ਸਾਨੂੰ ਕੁਰਾਨ ਦੀ ਕਸਮ, ਅਸੀਂ ਤੇਰੇ ਤੋਂ ਪਹਿਲਾਂ ਮਰਾਂਗੇ ਮੇਰੂ, ਪਰ ਮਾਂ ਨੂੰ ਬੋਲੀਆਂ ਨਾ ਮਾਰ, ਇਹ ਤੈਨੂੰ ਜੰਗ ਵਿਖਾਉਣ ਵਾਲੀ ਆ। ਮਾਤਾ ਲੱਧੀ ਨੇ ਸੋਚਿਆ, ਮੇਰਾ ਪੁੱਤਰ ਮੇਰੇ ਕਹਿਣ ਤੇ ਜੰਗ ਨੂੰ ਜਾਂਦਾ ਤੇ ਚਾਹੇ ਨਾ ਜਾਂਦਾ, ਪਰ ਹੁਣ ਨਾਲ ਦੇ ਅਮਲੀ ਭਾਈਆਂ ਦੇ ਕਹਿਣ ਤੇ ਜੰਗ ਨੂੰ ਇਹ ਜ਼ਰੂਰ ਜਾਊਗਾ। ਉੱਥੇ ਕਿਹਾ, ਕਹਿੰਦੇ ਗੱਲ ਅਮਲਿਆਂ ਦੀ ਸੁਣ ਕੇ ਮਾਤਾ ਲੱਧੀ ਤੁਰ ਪਈ ਹੱਲਾ ਕਰਕੇ, ਦੇਰ ਜਰਾ ਨਹੀਂ ਲਾਉਂਦੀ, ਲਿਆਂਦੀ ਡੋਡਿਆਂ ਦੀ ਬੋਰੀ ਭਰ ਕੇ, ਡੱਬਾ ਲਿਆਂਦਾ ਫੀਮ ਦਾ ਉੱਤੇ ਹਥੇਲੀ ਦੇ ਧਰ ਕੇ। ਜਦੋਂ ਡੋਡੇ ਦੇਖ ਲਏ ਅਮਲੀਆਂ, ਆ ਲਾਲੀਆਂ ਆ ਗਈਆਂ ਚੜ੍ਹ ਕੇ। ਮਿਹਰਬਾਨ ਦੂਣਾ ਹੋ ਗਿਆ ਮੇਰੂ ਪੋਸਤੀ, ਜਦੋਂ ਡੋਡੇ ਪੀਲੇ ਮਲ ਕੇ, ਉਹ ਬੱਦਲ ਵਾਂਗੂ ਗੱਜਿਆ ਪਿਆ ਬਿਜਲੀ ਵਾਂਗੂ ਕੜਕੇ। ਕਹਿੰਦਾ ਮੈਂ ਦੁੱਲੇ ਵਾਲੀ ਨਹੀਂ ਕਰਨੀ, ਮੁੜਨਾ ਨਹੀਂ ਜੰਗ ਨੂੰ ਚੜ੍ਹ ਕੇ। ਇੱਕ ਚੜ੍ਹਿਆ ਮੇਰੂ ਪੋਸਤੀ ਮੂੰਹੋਂ ਕਲਮਾ ਨਬੀ ਦਾ ਪੜ੍ਹ ਕੇ, ਇੱਕ ਸੂਰਮਾ ਪਹਿਲੇ ਜੰਗ ਨੂੰ ਚੱਲਿਆ। ਭਲਾ ਬਈ ਕਿਹੜੇ ਜਮਕ ਚੱਲਦਾ ਚੱਲਦਾ ਖਾ ਕੇ।
ਦਾਤਾ ਤੂੰ ਨਾ ਕਰੇ ਹੋਰ ਕਰੇ ਕਿਹੜਾ, ਦਾਤਾ ਤੂੰ ਨਾ ਕਰੇ ਹੋਰ ਕਰੇ ਕਿਹੜਾ, ਇਹ ਨਾ ਥੱਪੇ ਜ਼ਰੂਰਤਾਂ ਪੂਰੀਆਂ ਨੂੰ, ਲੋਕੀ ਤੱਕਦੇ ਐਬੂ ਨਾ ਮੇਰੇ। ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ।
ਚੜਿਆ ਮੇਰੂ
ਬੋਲਦੀ
ਮਲੂਕ,
ਚੜਿਆ ਮੇਰੂ ਬੋਲਦੀ,
ਹੱਥ ਸਾਥੀ ਫੜੀ, ਫਿਰ ਉੱਤੇ ਕੋਲ
ਘੋੜੀ ਦੇ ਚੜ ਗਿਆ, ਉੱਤੇ ਘੋੜੀ ਦੇ ਚੜ ਗਿਆ,
ਮੇਰੂ ਸ਼ੈਲ ਫਿਰ ਵਿੱਚ ਮੁਗਲਾਂ ਦੇ
ਮਲੂਕ ਵੜ ਗਿਆ, ਵਿੱਚ ਮੁਗਲਾਂ ਦੇ ਵੜ ਗਿਆ।
ਫਿਰ ਮੇਰੂ ਨੇ ਮਾਰੀ ਉਹ ਮੇਰੂ ਸੂਤੇ
ਕੂਕ ਮੇਰੂ ਸੂਤੇ ਪੇਰਨਾ ਊਟ
ਫਿਰ ਚੌਂ ਬਰਸ਼ ਨੂੰ ਉਹ ਵੜ ਵੜ ਲਾਉ,
ਢੇਰੀਆਂ ਬੜ ਬੜਾ
ਇਹ ਵੜ ਵੜ ਲਾਉਂਦਾ, ਹੱਥ ਰੱਖਿਆ ਤੇਗ ਤੇ ਉਹਨੇ ਖਾ ਕੇ ਵੇਦ ਨੂੰ
ਢੇਰੀਆਂ ਮਾਰਿਆ, ਖਾਕੀ ਵੇਲ ਨੂੰ ਮਾਰਿਆ, ਚੂਕ
ਫਿਰ ਮੁਗਲਾਂ ਦੀ ਨਿਕਲੀ ਇਹ ਸਿਖਰਾਂ ਦਾ ਪਹਿਰਾ
ਹੋ ਗਿਆ, ਸਿਖਰ ਦੁਪਹਿਰਾ ਹੋ ਗਿਆ, ਟੂਟ ਤੋੜਾ ਦੇ ਲਿਆ, ਨਸ਼ੇ ਨੇ ਤੋੜਾ ਦੇ ਲਿਆ, ਤੂੰ
ਨਸ਼ਾ ਗਿਆ ਅਮਲੀ ਦਾ, ਇਹ ਨਸ਼ੇ ਨੇ ਤੋੜਾ, ਫਿਰ ਹੋ ਗਿਆ ਕੰਮ ਉਹ ਕੋਲ ਲੱਦੀ ਦੇ
ਆ ਗਿਆ ਮੇਰੂ ਕੋਲ
ਇਹ ਕੋਲ ਲੱਦੀ, ਇਹ ਤਾਰ ਸ਼ਰਾਂ ਦਾ ਇਹ ਦੁੱਲਾ ਨਗੀਰੀ ਹੋ
ਦੇ ਆ ਗਿਆ, ਰੂਪ ਹੋ ਗਿਆ, ਦੁੱਲਾ ਨਗੀਰੀ ਹੋ ਗਿਆ, ਰਜਪੂਤ ਕਦੇ ਨਹੀਂ ਵਰਸਿਆ, ਗੱਜਾ ਕਦੇ ਨਹੀਂ ਵਰਸਿਆ, ਲਾ ਕੇ ਲੂਤ
ਮੈਂ ਅਮਲੀ ਬਣਿਆ ਫਿਰ ਗੱਜਿਆ ਕਦੇ ਮੈਂ ਝੜੀਆਂ ਦੁੱਲਾ ਅਜੇ ਤੱਕ ਨਹੀਂ।
ਬੌੜਿਆ, ਅਜੇ ਤੱਕ ਨਹੀਂ ਬੌੜਿਆ, ਕਰਤੂਤ
ਫਿਰ ਕੀਤੀ ਗਈ ਜੇ ਗੋਲਾ ਹੁੰਦਾ
ਪੀਵਦਾ ਗੋਲਾ ਹੁੰਦਾ ਪੀਵਦਾ, ਦਿੰਦਾ ਫੂਕ
ਤਾਂ ਮੁਗਲਾਂ ਦੇ ਜੇ ਗੋਲਾ ਹੁੰਦਾ।
ਪੀਵਦਾ।
ਮਿਹਰਬਾਨ ਇਹਨੇ ਕਿਹਾ, ਮਾਤਾ ਗੱਲ ਕਰ, ਨਸ਼ੇ ਨੇ ਤੋੜਾਂ ਦੇ ਲਈਆਂ, ਨਹੀਂ ਤਾਂ ਮੈਂ ਨਾ ਮੁਗਲਾਂ ਨੂੰ ਲਾਹੌਰ ਤੱਕ ਛੱਡ ਕੇ ਆਉਣਾ ਸੀ। ਜਦੋਂ ਇੰਨੀਆਂ ਗੱਲਾਂ ਕੀਤੀਆਂ ਤਾਂ ਮਿਹਰਬਾਨ ਉਹ ਕਹਿੰਦੀ, ਪੁੱਤਰ ਹੋਰ ਖਾ ਲੈ, ਬਾਬੇ ਫਕੀਰ ਨੇ ਆਪਣੇ ਘਰ ਦੇ ਵਿੱਚ ਕਿਹੜੀ ਚੀਜ਼ ਦੀ ਘਾਟ ਆ? ਲਓ ਮਿਹਰਬਾਨ, ਪਰ ਇਹ ਕਹਿੰਦਾ, ਮਾਤਾ ਵਾਰ-ਵਾਰ ਇਹੋ ਹੀ ਗੱਲ ਕਹਿਣੀ ਹੈ, ਜਾ ਚਲਿਆ ਜਾ ਜੰਗ ਦੇ ਮੈਦਾਨ, ਚਲਿਆ ਜਾ ਜੰਗ ਦੇ ਮੈਦਾਨ। ਪਰ ਮਾਤਾ, ਮੈਂ ਜੰਗ ਦੇ ਮੈਦਾਨ ਦੇ ਵਿੱਚ ਜਾਣਾ, ਉੱਥੋਂ ਚਾਹੁੰਦੇ ਆਉਣਾ ਤੇ ਖੌਰਾ ਨਾ ਆਉਣਾ। ਇੱਕ ਵਾਰੀ ਮੈਂ ਤਕੀਏ ਵਿੱਚ ਜਾ ਕੇ ਆਪਣੇ ਨਾਲ ਦੇ ਅਮਲੀ ਭਾਈਆਂ ਨੂੰ ਮਿਲ ਕੇ ਆਉਣਾ। ਕਹਿੰਦੀ ਜਾ ਪੁੱਤਰ, ਇਹ ਵੀ ਤੂੰ ਚਲਿਆ ਜਾ, ਜਾ ਚਲਿਆ ਜਾ। ਜਦੋਂ ਇੰਨੀਆਂ ਗੱਲਾਂ ਕਰਕੇ ਮਿਹਰਬਾਨ ਮੇਰੂ ਪੋਸਤੀ ਤਕੀਏ ਦੇ ਵਿੱਚ ਆਇਆ। ਇੱਕ ਲਾ ਕੇ ਹਾਂਜੀ ਲਓ ਮਿਹਰਬਾਨ ਉਸੇ ਤਰ੍ਹਾਂ ਆਪਣੇ ਗੁਰੂ ਦੇ ਕੋਲ ਚਲਿਆ ਗਿਆ। ਮਿਹਰਬਾਨ ਜਿਹੜਾ ਗੁਰੂ ਆ, ਇਹ ਬਹੁਤ ਵੱਡਾ ਦਰਜਾ ਗੁਰੂ ਦਾ। ਇਸੇ ਤਰ੍ਹਾਂ ਇੱਕ ਬਗਲਾ, ਉਹਦਾ ਕੰਮ ਕੀ, ਉਹਨੇ ਡੱਡ ਨੂੰ ਉੱਪਰ ਚੱਕਣਾ ਤਾਂ ਮੋੜ ਕੇ ਆਉਂਦੇ ਨੇ ਫੇਰ ਮੂੰਹ ਦੇ ਵਿੱਚ ਬੁੱਝ ਲੈਣਾ। ਮਿਹਰਬਾਨ ਇਸੇ ਤਰ੍ਹਾਂ ਬਗਲਾ ਇਸੇ ਤਰ੍ਹਾਂ ਕਰਦਾ ਜੱਟ ਨੇ ਦੇਖਿਆ, ਕਿਸੇ ਜ਼ਿਮੀਂਦਾਰ ਨੇ ਮਿਹਰਬਾਨ ਦੇਖਿਆ ਤਾਂ ਉਹਨੇ ਕੀ ਕੀਤਾ, ਇਸੇ ਤਰ੍ਹਾਂ ਹੌਲੀ ਹੌਲੀ ਉਹਨੇ ਵੀ ਅਭਿਆਸ ਕਰਨਾ ਸ਼ੁਰੂ ਕਰ ਦਿੱਤਾ ਬਗਲੇ ਨੂੰ ਦੇਖ ਕੇ। ਆਖਰਕਾਰ ਉਹਨੇ ਇੱਥੋਂ ਤੱਕ ਪਹੁੰਚਿਆ ਕਿ ਮਿਹਰਬਾਨ ਇੱਕ ਜਿਹੜੀ ਚੌ ਹੋਇਆ ਕਰਦੀ ਹਲ ਦੀ, ਹਲ ਦੀ ਚੌ ਨੂੰ ਉੱਪਰ ਸਿੱਟਣਾ ਤੇ ਮੂੰਹ ਦੇ ਵਿੱਚ ਉਸ ਜ਼ਿਮੀਂਦਾਰ ਨੇ ਬੋਝ ਲੈਣਾ, ਉਸ ਕਿਸਾਨ ਨੇ ਬੋਝ ਲੈਣਾ। ਇਹ ਅਭਿਆਸ ਜਦੋਂ ਸਿੱਖਿਆ ਹੋਇਆ ਤਾਂ ਮਿਹਰਬਾਨ ਥਾਂ ਥਾਂ ਤੇ ਜਾ ਕੇ ਆਪਣਾ ਪ੍ਰਦਰਸ਼ਨ ਕਰਿਆ ਕਰਿਆ। ਮਿਹਰਬਾਨ ਇਸੇ ਤਰ੍ਹਾਂ ਚੌ ਨੂੰ ਉੱਪਰ ਸਿੱਟਿਆ ਤੇ ਮੂੰਹ ਦੇ ਵਿੱਚ ਬੋਝਿਆ ਤਾਂ ਇੱਕ ਬਜ਼ੁਰਗ ਨੇ ਉੱਠ ਕੇ ਪੁੱਛਿਆ, ਵਾਹ ਜਵਾਨਾ, ਵਾਹ ਜਵਾਨਾ, ਤੇਰਾ ਗੁਰੂ ਕੌਣ ਆ? ਕਹਿੰਦਾ ਜੀ ਗੁਰੂ ਤਾਂ ਮੇਰਾ ਕੋਈ ਨਹੀਂ। ਜਦੋਂ ਇੰਨੀ ਗੱਲ ਕਹੀ, ਕਹਿੰਦਾ ਉਹ ਤੇਰਾ ਗੁਰੂ ਹੋਣਾ ਕੋਈ, ਯਾਦ ਕਰ ਲੈ। ਕਹਿੰਦਾ ਨਾ ਜੀ, ਗੁਰੂ ਮੇਰਾ ਕੋਈ ਨਹੀਂ। ਕਹਿੰਦਾ ਫਿਰ ਹੁਣ ਸਿੱਟੇਗਾ ਉੱਪਰ ਨੂੰ ਇਸ ਚੌਂ ਨੂੰ। ਮਿਹਰਬਾਨ ਜਦੋਂ ਫੇਰ ਸਿੱਟਿਆ, ਆ ਕੇ ਉਸੇ ਤਰ੍ਹਾਂ ਗਲੇ ਦੇ ਵਿੱਚ ਬੈਠ ਗਿਆ। ਕਹਿੰਦਾ ਤੈਨੂੰ ਕਿਹਾ ਸੀ ਤੇਰਾ ਗੁਰੂ ਤਾਂ ਕੋਈ ਹੋਣਾ। ਕਹਿੰਦਾ ਨਹੀਂ ਜੀ, ਮੈਂ ਤਾਂ ਇੱਕ ਬਗਲੇ ਨੂੰ ਦੇਖ ਕੇ, ਉਹਨੂੰ ਵੇਖ ਕੇ ਮੈਂ ਇਹ ਅਭਿਆਸ ਕਰਨਾ ਸ਼ੁਰੂ ਕੀਤਾ ਸੀ। ਕਹਿੰਦਾ ਉਹ ਕਮਲਿਆ, ਤੇਰਾ ਬਗਲਾ ਗੁਰੂ ਸੀ, ਤੂੰ ਗੁਰੂ ਨੂੰ ਭੁੱਲ ਗਿਆ। ਜੇ ਗੁਰੂ ਨੂੰ ਭੁੱਲ ਗਿਆ ਤੇ ਤੇਰੇ ਪੱਲੇ ਕੱਖ ਨਹੀਂ। ਗੁਰੂ ਦਾ ਦਰਜਾ ਬੜਾ ਉੱਚਾ। ਲੋ ਮਿਹਰਬਾਨ ਆਪਣੇ ਗੁਰੂ ਦੇ ਦੁਆਰੇ ਤੇ ਜਾ ਕੇ ਇੱਕ ਆਪਣਾ ਮੁਰੀਦ ਉਸੇ ਤਰ੍ਹਾਂ ਨਾਮ ਦੀ ਸ਼ਰਾਬ ਮੰਗਦਾ ਹੈ, ਉਹ ਨਾਮ ਦੀ ਸ਼ਰਾਬ ਪਿਲਾ ਦਿਓ ਜੋ ਮੈਂ ਝੱਲ ਸਕਾਂ, ਜੋ ਮੇਰੇ ਮੁਕੱਦਰ ਦੀ ਹੋਵੇ। ਨਾ ਮੈਂ ਸੂਲੀ ਵਾਲੀ ਪੀ ਸਕਦਾ, ਨਾ ਕੋਹੇ ਤੂਰ ਵਾਲੀ ਪੀ ਸਕਦਾ, ਕਰਬਲਾ ਦੀ ਪੀਣੀ ਉਹ ਤਾਂ ਗੱਲ ਹੀ ਬੜੀ ਦੂਰ ਦੀ ਆ, ਉਹ ਦੇ ਦਿਓ ਜੋ ਮੇਰੇ ਮੁਕੱਦਰ ਦੀ ਹੋਵੇ। ਇੱਕ ਗੁਰੂ ਦੇ ਕੋਲੋਂ ਮੁਰੀਦ ਜਾ ਕੇ ਮੋੜ ਕੇ ਨਾਮ ਦੀ ਸ਼ਰਾਬ ਮੰਗਦਾ, ਭਲਾ ਬਈ ਕਿਹੜੇ ਜਵਾਬ ਤੇ ਮੰਗਦਾ?
ਪੀਣ ਪੀਣ ਦੀ ਗੱਲ ਤਾਂ ਕਰਨ ਸਾਰੇ, ਕਿਸੇ ਕਿਸੇ ਨੂੰ ਪੀਣ ਦਾ ਢੰਗ ਹੁੰਦਾ। ਬਹੁਤੀ ਪੀਣੀ ਖੁਰਾਕ ਨਾ ਮੂਰਖਾਂ ਦੀ, ਬੰਦਾ ਖਾਸ ਬਿਮਾਰੀ ਵਿੱਚ ਰੰਗ ਹੁੰਦਾ, ਜਿੰਨਾ ਕੱਢਣਾ ਪੀ ਕੇ ਬਰਬਾਦ ਕਰਨਾ। ਥੋੜੇ ਦਿਨਾਂ ਵਿੱਚ ਆਦਮੀ ਨੰਗ ਹੁੰਦਾ, ਪੀ ਕੇ ਭੁੱਲ ਨਾ ਜਾਈ ਮਲੂਕ ਜਿੰਦਾ। ਸਾਰੀ ਜ਼ਿੰਦਗੀ ਆਦਮੀ ਤੰਗ ਹੁੰਦਾ, ਸਾਰੀ ਜ਼ਿੰਦਗੀ ਆਦਮੀ ਤੰਗ ਹੁੰਦਾ।
ਸਾਡਾ ਚੱਲਦਾ ਸ਼ਰਾਬ ਖਾਨਾ ਤੇਰਾ, ਉਹ
ਸਾਨੂੰ ਵੀ ਬਾਲਾਂ ਨੇ ਆਖੀਆਂ।
ਸਾਡਾ ਚੱਲਦਾ
ਸ਼ਰਾਬ ਖਾਨਾ ਤੇਰਾ, ਸਾਨੂੰ ਵੀ ਬਾਲਾਂ ਨੇ ਆਖੀਆਂ।
ਉਹ ਨਸ਼ਾ ਹੱਕ ਦੀ ਵਜੂਦ ਰੱਖੀ,
ਵੱਖਰਾ।
ਨਸ਼ਾ ਹੱਕ ਦੀ ਵਜੂਦ ਰੱਖੀ
ਵੱਖਰਾ।
ਮੈਂ ਵੀ ਪੀਣ ਆਇਆ ਪੱਲੇ
ਮੇਰੇ ਕੱਖ ਨਾ,
ਚਾਹੇ ਹੱਥ ਨਾ ਪਰਾ
ਚਾਹੇ ਅੱਖ ਨਾ,
ਢੱਕ ਢੱਕ ਕੇ
ਮਾਰਦਾ ਕੋਲੋਂ ਰੱਖਣਾ।
ਅੱਲਾ ਵਾਸਤੇ ਪਲਾਂ ਦੇ ਭਾਵੇਂ ਕਾਸੇ ਵਿੱਚ ਪਾ ਦੇ,
ਨਸ਼ਾ ਕਦਾ ਜੋੜਾਂ ਦੇ,
ਨਸ਼ਾ ਲੱਭਣਾ ਨੀ
ਯਾਰ ਬਾਲਾ ਤੇਰਾ, ਸਾਨੂੰ ਵੀ ਬਾਲਾਂ ਨੇ ਆਖੀਆਂ।
ਸਾਡਾ ਚੱਲਦਾ ਸ਼ਰਾਬ
ਖਾਨਾ ਤੇਰਾ, ਸਾਨੂੰ ਵੀ ਬਾਲਾਂ ਨੇ ਆਖੀਆਂ।
ਪੀਣੀ ਪੀਣੀ ਮੈਂ ਜ਼ਰੂਰ
ਖਾਲੀ ਮੋੜਨਾ,
ਪੀਣੀ ਪੀਣੀ ਮੈਂ
ਜ਼ਰੂਰ ਖਾਲੀ ਮੋੜਨਾ,
ਤੇਰੇ ਭਰਿਆ ਖਜ਼ਾਨੇ ਕੋਈ
ਤੋੜਨਾ,
ਬਸ ਇੱਕੋ ਘੁੱਟ ਪੀਵਾਂ
ਆਵੇ ਤੋੜਨਾ,
ਵਾਰ ਵਾਰ ਪੀਣੇ ਵਾਲੀ ਰਹੇ ਨਾ ਮੈਂ ਭਾਲਾਂ ਮੰਦਰ ਮੰਦਰ ਬਹਿ ਕੇ ਦੇਖਾਂ ਦਿਲਬਰ ਅੰਦਰ,
ਲੋੜਨਾ। ਏਦਾਂ ਕਰਦੇ ਬਾਤ ਕਲੰਦਰ।
ਨਸ਼ਾ ਸੂਫੀਆਂ ਚੋਂ ਸੂਫੀਆਂ
ਤੇਰਾ, ਸਾਨੂੰ ਵੀ ਬਾਲਾਂ ਨੇ ਆਖੀਆਂ।
ਸਾਡਾ ਚੱਲਦਾ ਸ਼ਰਾਬ ਖਾਨਾ
ਤੇਰਾ, ਸਾਨੂੰ ਵੀ ਬਾਲਾਂ ਨੇ ਆਖੀਆਂ।
ਤੁਲੀ ਵਾਲੀ ਪੀਣੀ ਨਾ ਕੋਈ
ਦੂਰ ਦੀ,
ਔਖੀ ਕਰਬਲਾ ਦੀ
ਪੀਣੀ ਗੱਲ ਦੂਰ ਦੀ,
ਪੀਤੀ ਮੁੱਕ ਗਈ ਹਜ਼ੂਰ ਤੇ
ਹਜ਼ੂਰ ਦੀ,
ਮੈਨੂੰ ਆਪੇ ਦੇ ਦੇ
ਮੇਰੇ ਵਾਗਾ ਦੂਰ ਦੀ।
ਜੇ ਮੈਂ ਇਸ਼ਕੀ ਕਰਦੀ ਪੀਵਾਂ, ਜੀਂਦਾ ਮਰਾਂ ਤੇ ਮੁੜ ਕੇ ਜੀਵਾਂ।
ਅੱਗੇ ਦੇਖਾਂ ਨੀਵਾਂ ਨੀਵਾਂ,
ਨਸ਼ਾ ਸੂਫੀਆਂ ਚੋਂ ਸੂਫੀਆਂ
ਤੇਰਾ, ਸਾਨੂੰ ਵੀ ਬਾਲਾਂ ਨੇ ਆਖੀਆਂ।
ਚੱਲਦਾ ਸ਼ਰਾਬ ਖਾਨਾ ਤੇਰਾ,
ਸਾਨੂੰ ਵੀ ਬਾਲਾਂ ਦੇ ਹਾਕੀਆਂ।
ਇੱਕ ਮੂਸਾ ਪੀਤੀ ਇੱਕ ਦਬਰ, ਇੱਕ ਸਰਬਤ ਪੀਤੀ ਨਾਲੇ
ਰੰਗਾ ਦੇ ਆਉਣੇ,
ਪਿੱਛੇ ਹਾਲੀ ਦੇ ਜਮਾਲੀ
ਦੇ ਦੇ ਦੇ
ਪੀਣੇ ਪੀਣੇ ਵਿੱਚ ਬੜੇ ਪਰ ਮੈਨੂੰ ਜਾਮ ਪਲਾ ਦੇ ਸਾਕੀ ਦੇਵੀਂ ਖੋਲ ਦਿਲਾਂ ਦੀ ਤਾਕੀ।
ਨਾ ਚੱਲੀਏ ਨਾ ਬਾਕੀ,
ਰਵੇ ਅੱਖਾਂ ਅੱਗੇ ਗੁਰੂ ਘਰ ਤੇਰਾ,
ਸਾਨੂੰ ਵੀ ਬਾਲਾਂ ਦੇ ਹਾਕੀਆਂ।
ਚੱਲਦਾ ਸ਼ਰਾਬ ਖਾਨਾ
ਤੇਰਾ, ਸਾਨੂੰ ਵੀ ਬਾਲਾਂ ਦੇ ਹਾਕੀਆਂ।
ਬੋਤਲਾ ਦਹੀਂ ਦਵਾਲਾ,
ਡਾਟਾ ਦੇ
ਹੋਇਆ ਬੋਤਲਾ ਦਹੀਂ ਦਵਾਲਾ, ਮੇਰੇ ਦਿਲ ਦੇ
ਡਾਟਾ ਦੇ ਚਾਵਾ ਡਾਟਾ ਦੇ,
ਮੇਰੇ ਦਿਲ ਦੇ ਪਿਆਲੇ
ਚਾਵਾ ਡਾਟਾ ਦੇ,
ਬੂਟਾ ਗੈਰਤਾ ਦਾ ਵਜੂਦ ਵਿੱਚੋਂ ਤੂੰ ਮਾਰ ਤੂੰ ਪ੍ਰੇਮ ਵਾਲੀ ਜੇ ਮੈਂ ਇਸ਼ਕੀ ਕਰਦੀ ਪੀਵਾਂ ਜਿੰਦਾ ਮਰਾਂ ਤੇ ਮੁੜ ਕੇ ਜੀਵਾਂ।
ਡਾਟਾ ਦੇ, ਡਾਟਾ ਦੇ। ਅੱਗੇ ਦੇਖਾਂ ਨੀਵਾਂ ਨੀਵਾਂ,
ਨਸ਼ਾ ਸੂਫੀਆਂ ਚੋਂ ਸੂਫੀਆਂ ਨਾ ਤੇਰਾ,
ਸਾਨੂੰ ਵੀ ਬਾਲਾਂ ਦੇ ਹਾਕੀਆਂ।
ਸਦਾ ਚੱਲਦਾ ਸ਼ਰਾਬ ਖਾਨਾ ਤੇਰਾ,
ਸਾਨੂੰ ਵੀ ਬਾਲਾਂ ਦੇ ਹਾਕੀਆਂ।
ਲਓ ਜੀ, ਇਹਨੇ ਕਹਿੰਦੇ।